ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਸਾਰੇ ਰਲ ਮਿਲ ਕੇ ਜਪਜੀ ਸਾਹਿਬ ਦੇ ਅਰਥ ਸ਼ੁਰੂ ਕੀਤੇ ਆ, ਗੁਰਬਾਣੀ ਗਾਧ ਬੋਧ ਆ, ਇਹਦੇ ਅਰਥ ਕਰਨੇ ਇੱਕ ਬੜਾ ਔਖਾ ਕਾਰਜ ਆ, ਪਰ ਫਿਰ ਵੀ ਚਲੋ ਆਪਾਂ ਰਲ ਮਿਲ ਕੇ ਜੋ ਵਿਦਵਾਨਾਂ ਨੇ ਟੀਕੇ ਕੀਤੇ ਆ, ਵਿਆਖਿਆ ਕੀਤੀ ਆ, ਉਹਨਾਂ 'ਚੋਂ ਆਪਾਂ ਸਾਰੇ ਪੜ੍ਹ ਕੇ ਉਹਨਾਂ ਦੀ ਰਾਏ ਅਨੁਸਾਰ ਜਿਹੜਾ ਵਾ ਕੁਛ ਨਾ ਕੁਛ ਆਪਾਂ ਸਾਂਝਾ ਕਰ ਰਹੇ ਹਾਂ। ਕਿਉਂਕਿ ਗੁਰਬਾਣੀ ਜਿਹੜੇ ਵੀ ਮਹਾਂਪੁਰਖਾਂ ਨੂੰ ਨਾਜ਼ਲ ਹੋਈ ਆ, ਭਾਵ ਕਿ ਉਤਰੀ ਆ, ਅਸਲੀ ਅਰਥ ਉਹੀ ਜਾਣਦੇ ਆ। ਆਪਾਂ ਫਿਰ ਵੀ ਇਹ ਆਪਣੀ ਕੋਸ਼ਿਸ਼ ਹੀ ਹੈਗੀ ਆ, ਇਹ ਜਿਹੜਾ ਵਾ ਐਂਡ ਤੇ ਫਾਈਨਲ ਨਹੀਂ ਆਏ, ਠੀਕ ਆ। ਗੁਰਬਾਣੀ ਦਾ ਕਦੇ ਵੀ ਕੋਈ ਅਰਥਾਂ ਦੇ ਵਿੱਚ ਦਾਅਵੇਦਾਰੀ ਨਹੀਂ ਕੀਤੀ ਜਾ ਸਕਦੀ, ਸਿਰਫ ਰਲ ਮਿਲ ਕੇ ਵਿਚਾਰ ਹੀ ਪੇਸ਼ ਕੀਤੇ ਜਾ ਸਕਦੇ ਆ, ਠੀਕ ਆ। ਤੇ ਆਪਾਂ ਕੀਤਾ ਸੀ ਜਪ ਦਾ ਅਰਥ, ਸ਼ਲੋਕ ਦਾ ਅਰਥ, ਤੇ ਅੱਜ ਜਿਹੜਾ ਜਪਜੀ ਸਾਹਿਬ ਦੇ ਵਿੱਚ ਪਹਿਲੀ ਪੌੜੀ ਆ, ਜਿਹੜੀ ਬੜਾ ਮੇਨ ਭਾਵ ਆ ਇਹਦਾ ਤੇ ਬੜੇ ਡੂੰਘੇ ਅਰਥ ਨੇ ਇਹਦੇ ਵਿੱਚ, ਤੇ ਉਸ ਪੌੜੀ ਦੇ ਅਰਥ ਕਰਨ ਜਾ ਰਹੇ ਆ। ਸੋ ਆਪਾਂ ਸਾਰੇ ਪਿਆਰ ਦੇ ਨਾਲ ਜਿਹੜਾ ਵਾ ਇੱਕ ਦੂਜੇ ਨਾਲ ਰਲ ਮਿਲ ਕੇ ਇਹਦੇ ਅਰਥ ਸ਼ੁਰੂ ਕਰਾਂਗੇ। ਪੌੜੀ ਆਪਾਂ ਪਹਿਲਾਂ ਹੀ ਲਿਖਤੀ ਆ ਵੀ ਚਲੋ ਆਪਣਾ ਟਾਈਮ ਬਚ ਜੇ, ਤੇ ਸਾਰਿਆਂ ਨੂੰ ਲਗਭਗ ਇਹ ਯਾਦ ਵੀ ਆ ਪੌੜੀ, ਠੀਕ ਆ। ਤੇ ਇਹ ਪੌੜੀ ਦੀ ਖਾਸੀਅਤ ਇਹ ਆ ਵੀ ਇਹਦੇ ਵਿੱਚ ਬੜੇ ਗੁਰੂ ਸਾਹਿਬ ਨੇ ਜਿਹੜਾ ਵਾ ਨਾ ਉਸ ਵੇਲੇ ਜੋ ਦੋ ਹੀ ਧਰਮ ਜ਼ਿਆਦਾ ਚੱਲਦੇ ਸੀ, ਇੱਕ ਹਿੰਦੂ ਧਰਮ, ਇੱਕ ਇਸਲਾਮ ਧਰਮ। ਜਦੋਂ ਆਪਾਂ ਨੂੰ ਅਰਥ ਕਰਨੇ ਆ, ਉਦੋਂ ਦੇ ਸਮਾਜਿਕ ਧਾਰਮਿਕ ਹਾਲਤ ਵੇਖਣ ਦੇ ਲਈ ਪੰਜ ਸੌ ਪੰਜਾਹ ਸਾਲ ਪਿੱਛੇ ਥੋੜ੍ਹਾ ਜਿਹਾ ਜਾਣਾ ਪਵੇਗਾ ਵੀ ਉਦੋਂ ਦੇ ਸਮਾਜ ਦੇ ਹਾਲਾਤ ਕੀ ਸੀ, ਠੀਕ ਆ। ਉਦੋਂ ਦੇ ਸਮਾਜ ਦੇ ਹਾਲਾਤਾਂ ਨੂੰ ਵੇਖ ਕੇ ਗੁਰੂ ਸਾਹਿਬ ਨੇ ਵੇਖਿਆ ਵੀ ਧਰਮ ਦੀ ਕਿਵੇਂ ਨਿਰਾਦਰੀ ਹੋ ਰਹੀ ਆ, ਧਰਮ ਨੂੰ ਕਿਵੇਂ ਰਾਜਨੀਤੀ ਲੋਕਾਂ ਵੱਲੋਂ ਥੱਲੇ ਨੱਪਿਆ ਜਾ ਰਿਹਾ ਵੇ। ਇਹ ਸਾਰੀਆਂ ਚੀਜ਼ਾਂ ਨੂੰ ਗੁਰੂ ਸਾਹਿਬ ਨੇ ਮੱਦੇਨਜ਼ਰ ਰੱਖਦੇ ਸਾਨੂੰ ਜੀਵਾਂ ਲਈ ਸਦਾ ਲਈ ਉਤਾਰ ਪਾਰ ਉਤਾਰਾ ਸਾਡਾ ਕਰਨ ਦੇ ਲਈ ਨਾ ਇਹ ਸਾਨੂੰ ਗੁਰਬਾਣੀ ਦਾ ਇੱਕ ਬੜਾ ਵੱਡਾ ਖਜ਼ਾਨਾ ਦਿੱਤਾ ਗੁਰੂ ਸਾਹਿਬ ਨੇ। ਉਹਦੇ ਵਿੱਚੋਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੇ ਕਿਹਾ ਕਿ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ। ਹੁਣ ਵੇਖੋ ਵੀ ਇਹ ਜਪਜੀ ਸਾਹਿਬ ਦੀ ਪਹਿਲੀ ਪੌੜੀ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਪਹਿਲੀ ਬਾਣੀ ਆ, ਠੀਕ ਆ। ਜਦੋਂ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਪਾਵਨ ਅੰਗ ਆਪਾਂ ਦੱਸਿਆ ਉਦਣ ਵੀ ਪਾਵਨ ਅੰਗ ਇੱਕ ਨੰਬਰ ਤੋਂ ਇਹ ਸਟਾਰਟ ਹੁੰਦੀ ਬਾਣੀ, ਹੈ ਨਾ। ਤੇ ਇਹਦੇ ਵਿੱਚ ਵੇਖੋ ਜਿਹੜੀ ਪਹਿਲੀ ਪੰਕਤੀ ਆ ਨਾ, ਹੁਣ ਉਹਦਾ ਹੀ ਅੱਜ ਤੱਕ ਜਿਹੜਾ ਵਾ ਉਹ ਵੱਖ-ਵੱਖ ਵਿਦਵਾਨਾਂ ਨੇ ਕੀਤੇ ਆ ਇਹਦੇ ਅਰਥ। ਇੱਕ ਇਹਦਾ ਅਰਥ ਕੀਤਾ ਵਾ ਵੀ ਮਨ ਦੀ ਸੋਚ, ਤੇ ਇੱਕ ਇਹਦਾ ਹੈਗਾ ਵਾ ਵੀ ਸੋਚੈ ਸੋਚ ਨਾ ਹੋਵੇ। ਜਿੱਦਾਂ ਆਪਾਂ ਆਮ ਹੀ ਸਾਡੇ ਘਰਾਂ 'ਚ ਬਜ਼ੁਰਗ ਕਹਿ ਦਿੰਦੇ ਆ ਵੀ ਸੋਚਣ ਨਾਲ ਕੁਛ ਨਹੀਂ ਹੁੰਦਾ, ਜੋ ਕਰਨਾ ਪਰਮਾਤਮਾ ਨੇ ਕਰਨਾ। ਗੱਲ ਇਹ ਵੀ ਸਹੀ ਆ ਵੀ ਸਾਡੇ ਸੋਚਿਆ ਕੁਛ ਨਹੀਂ ਹੋਣਾ, ਜੋ ਪਰਮਾਤਮਾ ਨੇ ਬਿਧ ਬਣਾਈ ਹੋਣਾ ਉਹ ਹੀ ਆ। ਪਰ ਇਹ ਵੀ ਅਰਥ ਕਰਨ ਵੇਲੇ ਖਿਆਲ ਰੱਖਣਾ ਪੈਂਦਾ ਵਾ ਵੀ ਵਾਕਿਆ ਗੁਰੂ ਸਾਹਿਬ ਨੇ ਇੱਥੇ ਵਿਚਾਰ ਤੋਂ ਕੀਤਾ ਵਾ ਜਾਂ ਸੁਚਮਤਾ ਪਵਿੱਤਰਤਾ ਤੋਂ ਕੀਤੇ ਆ। ਜਦੋਂ ਆਪਾਂ ਸਾਰੀ ਪੌੜੀ ਦੇ ਅਰਥ ਕਰਦੇ ਆ ਨਾ ਵੀ ਸੋਚੈ ਸੋਚ ਨਾ ਹੋਵੇ ਜੇ ਸੋਚੀ ਲਖਵਾਰ, ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਿਹਾ ਲਿਵਤਾਰ। ਇਹ ਜਿਹੜੀਆਂ ਚਾਰ ਪੰਕਤੀਆਂ ਪਹਿਲੀਆਂ, ਇਹਨਾਂ ਪਹਿਲੀਆਂ ਚੌਂ ਪੰਕਤੀਆਂ ਦੇ ਵਿੱਚ ਜਦੋਂ ਆਪਾਂ ਬੜੇ ਹੀ ਧਿਆਨ ਨਾਲ ਇਹਨੂੰ ਪੜ੍ਹਾਂਗੇ ਨਾ, ਚੌਂ ਦੇ ਵਿੱਚੋਂ ਇੱਕ ਚੀਜ਼ ਨਿਕਲ ਕੇ ਆਉਂਦੀ ਆ, ਸਭ ਤੋਂ ਵੱਡੀ ਉਹ ਆ ਮਨ, ਵੀ ਮਨ ਦੇ ਬਾਰੇ ਆਏ, ਠੀਕ ਆ। ਵੀ ਕਹਿੰਦੇ ਵੀ ਮਨ ਦੀ ਸੁਚਮਤਾ ਕਿਵੇਂ ਹੋ ਸਕਦੀ, ਪਵਿੱਤਰਤਾ ਕਿਵੇਂ ਹੋ ਸਕਦੀ ਆ, ਠੀਕ ਆ। ਜਿੱਦਾਂ ਆਪਾਂ ਬਾਣੀ ਪੜ੍ਹਦੇ ਹਾਂ, ਅਗਲੀ ਪੰਕਤੀ 'ਚ ਆਉਂਦਾ ਵਾ ਵੀ ਚੁੱਪ, ਵੀ ਜਿਹੜਾ ਆਪਾਂ ਕਹਿੰਦੇ ਵੀ ਮੌਨ ਸਮਾਧੀ 'ਚ ਚਲੇ ਗਿਆ, ਵੀ ਬੋਲਦਾ ਹੀ ਕੁਛ ਨਹੀਂ, ਹੈ ਨਾ। ਅਤੇ ਗੁਰੂ ਸਾਹਿਬ ਨੇ ਕਿਹਾ ਵੀ ਚੁੱਪੈ ਚੁੱਪ ਨਾ ਹੋਵਈ, ਵੀ ਉਹ ਚੁੱਪ ਹੀ ਰਹਿੰਦਾ ਬੰਦਾ, ਹੈ ਨਾ, ਜਿਹਨੂੰ ਆਪਾਂ ਮੌਨਧਾਰੀ ਵੀ ਕਹਿ ਦਿੰਦੇ ਹਾਂ। ਅੱਗੇ ਗੱਲ ਕੀਤੀ ਗੁਰੂ ਸਾਹਿਬ ਨੇ ਭੁੱਖਿਆਂ ਭੁੱਖ ਨਾ ਉਤਰੀ। ਹੁਣ ਭੁੱਖ ਦਾ ਸੰਬੰਧ ਵੀ ਮਨ ਨਾਲ ਹੀ ਆ। ਵੀ ਆਪਾਂ ਕਹਿੰਦੇ ਹਾਲਾਂਕਿ ਭਾਵੇਂ ਸਰੀਰ ਆ, ਵੀ ਜਦੋਂ ਭੁੱਖ ਲੱਗਦੀ ਆ ਪਰ ਸਾਈਨ ਤਾਂ ਮਨ ਹੀ ਦਿੰਦਾ ਨਾ। ਮਨ ਕਹਿੰਦਾ ਹੁਣ ਮੈਂ ਰੱਜ ਗਿਆ, ਨਹੀਂ ਯਾਰ ਹੋਰ ਨਹੀਂ ਖਾਣਾ, ਹੈ ਨਾ। ਜਾਂ ਕਈ ਵਾਰੀ ਸੋਚਦੇ ਰੱਖ ਲਓ, ਦੋ ਘੰਟੇ ਬਾਅਦ ਫਿਰ ਭੁੱਖ ਲੱਗ ਜਾਣੀ, ਬਾਅਦ 'ਚ ਖਾਵਾਂਗੇ। ਵੀ ਗੱਲ ਖੇਡ ਸਾਰੀ ਮਨ ਦੀ ਹੈ, ਠੀਕ ਆ। ਅੱਗੇ ਆਉਂਦਾ ਸਹਿ ਸਿਆਣਪਾ ਲੱਖ ਹੋਏ। ਇੱਥੇ ਫੇਰ ਮਨ ਦੀ ਗੱਲ ਹੀ ਆ ਵੀ ਮਨ ਦੇ ਵਿੱਚ ਸਾਡੇ ਸਿਆਣਪਾਂ ਚੱਲਦੀਆਂ ਵਾ, ਕਈ ਤਰ੍ਹਾਂ ਦੇ ਸੰਕਲਪ ਵਿਕਲਪ ਚੱਲਦੇ ਰਹਿੰਦੇ ਆ, ਹੈ ਨਾ। ਅਤੇ ਸਾਰਾ ਜਦੋਂ ਚੌਂ ਦੇ ਅਰਥ ਆਪਾਂ ਇਕੱਠੇ ਮਿਲਾ ਕੇ ਕਰਦੇ ਨਾ, ਤੇ ਇਹਦਾ ਸਭ ਤੋਂ ਸਾਂਝਾ ਇੱਕ ਅਰਥ ਨਿਕਲਦਾ ਵੀ ਸਾਰੀ ਜਿਹੜੀ ਪੌੜੀ ਆ ਨਾ, ਇਹ ਗੁਰੂ ਸਾਹਿਬ ਨੇ ਮਨ 'ਤੇ ਉਚਾਰਨ ਕੀਤੀ ਆ। ਇਹਦੇ ਚਾਰ ਭਾਵ ਨਿਕਲਦੇ ਆ। ਪਹਿਲਾ ਹੈਗਾ ਮਨ ਦੀ ਸੁੱਚ, ਦੂਜਾ ਹੈਗਾ ਵਾ ਮਨ ਦੀ ਚੁੱਪ, ਤੀਜਾ ਹੈਗਾ ਮਨ ਦੀ ਭੁੱਖ, ਚੌਥਾ ਹੈਗਾ ਮਨ ਦੀ ਸਿਆਣਪ। ਲੱਗ ਗਈ ਸਮਝ? ਵੀ ਇਹ ਚਾਰ ਚੀਜ਼ਾਂ ਬੰਦੇ ਨੂੰ ਭਟਕਾਈ ਫਿਰਦੀਆਂ ਅਤੇ ਧਾਰਮਿਕ ਸ਼ਾਸਤਰਾਂ ਦੇ ਵਿੱਚ ਉਸ ਵੇਲੇ ਇਹਨਾਂ 'ਤੇ ਬੜਾ ਜ਼ੋਰ ਦਿੱਤਾ ਜਾਂਦਾ ਹੈ। ਜਿੱਦਾਂ ਆਪਾਂ ਭਾਈ ਮਰਦਾਨੇ ਵਾਲੀ ਸਾਖੀ ਪੜ੍ਹਦੇ ਆ ਨਾ, ਹੁਣ ਗੱਲ ਸੁਚਮਤਾ ਦੀ, ਵੀ ਜਦੋਂ ਗੁਰੂ ਸਾਹਿਬ ਕਹਿੰਦੇ ਕੁਰੂਕਸ਼ੇਤਰ ਵੀ ਜਿੱਦਾਂ ਅੱਜ ਵੀ ਪੁਰਾਣੇ ਸਮਾਨ ਜ਼ਮਾਨੇ ਦੇ ਵਿੱਚ ਇੱਕ ਦੂਜੇ ਤੋਂ ਅੱਗ ਧਾਰੀ ਲੈਂਦੇ ਸੀ, ਅਤੇ ਗੁਰੂ ਸਾਹਿਬ ਹੋਣਾਂ ਜਦੋਂ ਭੋਜਨ ਬਣਾਉਣਾ ਸੀ ਗੁਰੂ ਨਾਨਕ ਸਾਹਿਬ ਨੇ, ਅਤੇ ਭਾਈ ਮਰਦਾਨੇ ਨੂੰ ਕਹਿੰਦੇ ਅੱਗ ਲੈ ਕੇ ਆ। ਉਹ ਜਦੋਂ ਬਾਹਮਣ ਦੇ ਚੌਂਕੇ 'ਤੇ ਜਾਂਦਾ ਅਤੇ ਬਾਹਮਣ ਉਹਨੂੰ ਜਾਤ ਪਾਤ ਜਾਂ ਉਹਦਾ ਰੰਗ ਨਸਲ ਭੇਦ ਕਰਕੇ ਵੇਖਦਾ ਅਤੇ ਉਹ ਕਹਿੰਦਾ ਤੂੰ ਮੇਰਾ ਜਿਹੜਾ ਚੌਂਕਾ ਵਾ ਉਹ ਭਿੱਟਤਾ, ਹੈ ਨਾ। ਹੁਣ ਗੱਲ ਕਾਹਦੀ ਆ ਗਈ? ਸੁਚਮਤਾ ਦੀ। ਵੀ ਇੰਨਾ ਸਾਡੇ ਉਦੋਂ ਸਮਾਜ ਦੇ ਵਿੱਚ ਸੁਚਮਤਾ ਦੀ ਗੱਲ ਸੀ ਕੀਤੀ ਜਾਂਦੀ ਵੀ ਪਵਿੱਤਰ ਕਿਵੇਂ ਹੋਈਦਾ। ਆਸਾ ਕੀ ਵਾਰ ਦੇ ਵਿੱਚ ਵੀ ਬੜਾ ਸੋਹਣਾ ਗੁਰੂ ਸਾਹਿਬ ਨੇ ਕਿਹਾ, ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੇ ਤਾਂ ਸੱਚ ਪਾਈਐ, ਹੈ ਨਾ। ਇੱਥੇ ਉਹ ਵੀ ਵੇਖਣਾ ਪਊ ਵੀ ਗੁਰੂ ਸਾਹਿਬ ਕਹਿੰਦੇ ਸੁੱਚ ਹੋਵੇ ਤਾਂ ਵੀ ਸੱਚ ਪਾਈਏ, ਜੇ ਸੱਚ ਪਾਇਆ ਵਾ ਤੇ ਤਾਂ ਤੁਹਾਡੀ ਸੁਚਮਤਾ ਵਾ, ਤਾਂ ਤੁਹਾਡੀ ਪਵਿੱਤਰਤਾ, ਹੈ ਨਾ। ਆਸਾ ਕੀ ਵਾਰ ਦੇ ਵਿੱਚ ਹੋਰ ਵੀ ਗੁਰੂ ਸਾਹਿਬ ਨੇ ਜਦੋਂ ਆਪਾਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਤੇ ਉੱਥੇ ਵੀ ਗੁਰੂ ਸਾਹਿਬ ਨੇ ਕਿਹਾ ਵੀ ਸੋਚ ਕਰੈ ਦਿਨ ਸਿਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਹੁਣ ਇੱਥੇ ਵੀ ਮਨ ਦੀ ਮੈਲ ਦੀ ਕੀਤੀ ਆ। ਹੁਣ ਗੱਲ ਸੋਚ ਦਾ ਅਰਥ ਵੈਸੇ ਤੇ ਜੇ ਸਿੱਧਾ ਲਿਖੀਏ ਸੋਚ, ਹੁਣ ਆਪਾਂ ਜਿਹਨੂੰ ਵੀ ਕਿਸੇ ਨੂੰ ਪੁੱਛਾਂਗੇ ਜਾਂ ਆਪਾਂ ਆਪਣੇ ਮਨ 'ਚ ਵੀ ਆਵਾਂਗੇ ਤੇ ਆਪਾਂ ਸੋਚਣਾ ਹੀ ਕਰਾਂਗੇ। ਜਿੱਦਾਂ ਆਪਾਂ ਕਈ ਵਾਰੀ ਕਿਸੇ ਨੂੰ ਪੁੱਛਦੇ ਕੀ ਸੋਚਣ ਦਿਆਂ, ਤੇ ਉਹ ਕਹਿੰਦਾ ਮੈਂ ਸੋਚਦਾ ਯਾਰ ਐਵੇਂ ਹੋਣਾ ਚਾਹੀਦਾ, ਐਵੇਂ ਨਹੀਂ, ਹੈ ਨਾ। ਸੋਚਦੇ ਹਾਂ ਆਪਾਂ ਆਪਣੇ ਮਨ ਦੇ ਵਿੱਚ। ਹੁਣ ਇੱਕ ਹੁੰਦਾ ਸੋਚਣਾ, ਇੱਕ ਹੁੰਦਾ ਮਨ ਦੀ ਸੁਚਮਤਾ, ਜਿਹਨੂੰ ਆਪਾਂ ਸਰਲ ਸ਼ਬਦਾਂ 'ਚ ਕਹਿ ਦਿੰਦੇ ਪਵਿੱਤਰਤਾ। ਵੀ ਪਵਿੱਤਰ ਕਿਵੇਂ ਕਰ ਸਕਦੇ ਹਾਂ ਆਪਣੇ ਮਨ ਨੂੰ, ਕਿਉਂਕਿ ਗੁਰਬਾਣੀ ਦੇ ਵਿੱਚ ਜਿੱਥੇ ਤਨ ਦੀ ਗੱਲ ਕੀਤੀ ਆ ਤੇ ਆਪਾਂ ਸਾਰੇ ਜਾਣਦੇ ਕਿ ਬਹੁਤ ਸਾਰੀ ਜਿਹੜੀ ਗੁਰਬਾਣੀ ਆ ਉਹ ਮਨ 'ਤੇ ਆ, ਵੀ ਮਨ ਨੂੰ ਪਵਿੱਤਰ ਕਿਵੇਂ ਕਰਨਾ, ਹੈ ਨਾ। ਸਾਰਾ ਜ਼ੋਰ ਇਸ ਗੱਲ 'ਤੇ ਦਿੱਤਾ ਗਿਆ ਵਾ। ਅਤੇ ਇਹ ਕਰਕੇ ਇਹਦਾ ਅਰਥ ਜਿਹੜਾ ਬਣਦਾ ਵਾ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਕਹਿੰਦੇ ਵੀ ਮਨ ਦੀ ਪਵਿੱਤਰਤਾ ਜਿਹੜੀ ਆ, ਜਿਹੜਾ ਵਾ ਉਹ ਲੱਖ ਵਾਰ ਵੀ ਇਸ਼ਨਾਨ ਕਰਨ ਦੇ ਨਾਲ, ਭਾਵ ਕਿ ਬਾਹਰੀ ਧੋਣ ਦੇ ਨਾਲ, ਆਪਾਂ ਸਰੀਰ ਨੂੰ ਮੰਨ ਲਓ ਧੋਂਦੇ ਹਾਂ, ਧੋਣਾ ਚਾਹੀਦਾ, ਸਾਫ਼ ਕਰਨਾ ਚਾਹੀਦਾ, ਪਰ ਉਹਦੇ ਨਾਲ ਕਹਿੰਦੇ ਵੀ ਮਨ ਪਵਿੱਤਰ ਨਹੀਂ ਹੁੰਦਾ। ਠੀਕ ਆ, ਮਨ ਦੀ ਜਿਹੜੀ ਉਹ ਸੁਚਮਤਾ ਨਹੀਂ ਆਪਾਂ ਨੂੰ ਹਾਸਲ ਹੁੰਦੀ। ਮਨ ਦੀ ਸੁਚਮਤਾ ਜਿਹੜੀ ਆ ਉਹ ਬਾਹਰੀ ਨਹਾਉਣ ਦੇ ਨਾਲ ਤਨ ਸਾਫ਼ ਹੋ ਸਕਦਾ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਵੀ ਆਪਾਂ ਨੂੰ ਕਿਹਾ, ਗੁਰੂ ਸਾਹਿਬ ਦਾ ਇਹ ਸਾਨੂੰ ਉਪਦੇਸ਼ ਆ ਵੀ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਹੁਣ ਉੱਥੇ ਵੀ ਮਨ ਤੇ ਤਨ ਦੋਵਾਂ ਦੀ ਗੱਲ ਕੀਤੀ ਆ ਵੀ ਇਸ਼ਨਾਨ ਕਰਨਾ ਵਾ, ਤਨ ਦਾ ਕਰਾਉਣਾ ਵਾ, ਮਨ ਦਾ ਕੀ ਕਰਨਾ ਵੀ ਪ੍ਰਭੂ ਦਾ ਨਾਮ ਸਿਮਰਨ ਕਰਨਾ ਵਾ, ਤੇ ਫਿਰ ਮਨ ਤੇ ਤਨ ਦੋਵੇਂ ਕੀ ਹੋਣਗੇ? ਆਰੋਗ, ਵੀ ਜਿਹੜੇ ਰੋਗ ਤੋਂ ਰਹਿਤ ਹੋ ਜਾਈਦਾ। ਠੀਕ ਆ, ਵੀ ਬਾਹਰੀ ਆਲਸ ਸਰੀਰ ਦਾ ਦੂਰ ਹੋ ਜਾਂਦਾ ਵਾ ਤੇ ਮਨ ਜਿਹੜਾ ਵਾ ਉਹ ਪ੍ਰਭੂ ਭਗਤੀ ਵਾਲੇ ਪਾਸੇ ਜੁੜਦਾ ਵਾ। ਇੱਦਾਂ ਕਰਕੇ ਦੋਵੇਂ ਸਾਨੂੰ ਸੁਚਮਤਾ ਦੀ ਗੱਲ ਕੀਤੀ ਆ ਬਾਣੀ ਦੇ ਵਿੱਚ। ਪਰ ਇੱਥੇ ਗੁਰੂ ਸਾਹਿਬ ਨੇ ਕਿਹਾ ਸੋਚੇ ਸੋਚ ਨਾ ਵੀ ਜੇ ਸੋਚੇ ਲੱਖ ਵਾਰ, ਵੀ ਜੇ ਲੱਖਾਂ ਵਾਰ ਵੀ ਬਾਹਰੀ ਇਸ਼ਨਾਨ ਕਰ ਲਿਆ ਜਾਵੇ ਪਰ ਮਨ ਦੀ ਸੁਚਮਤਾ ਜਿਹੜੀ ਆ ਉਹ ਹਾਸਲ ਨਹੀਂ ਹੁੰਦੀ। ਠੀਕ ਆ, ਲੱਗ ਗਈ ਸਮਝ ਇਹਦੀ? ਅੱਗੇ ਚੱਲੀਏ। ਅੱਗੇ ਹੈਗਾ ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ। ਲਿਵ ਤਾਰ ਹੁੰਦਾ ਵੀ ਇੱਕ ਰਸ, ਇੱਕ ਰਸ ਲਿਵ ਲੱਗੀ ਰਹਿਣੀ, ਕੋਈ ਵੀ ਮੂੰਹ ਆਪਣੀ ਜ਼ੁਬਾਨ ਤੋਂ ਕੋਈ ਬਚਨ ਨਹੀਂ ਬੋਲਣਾ ਤੇ ਹਮੇਸ਼ਾ ਹੀ ਜਿਹੜਾ ਵਾ ਉਹ ਚੁੱਪ ਹੀ ਰਹਿਣਾ ਵਾ। ਠੀਕ ਆ, ਬਹੁਤ ਸਾਰੇ ਆਪਣੀਆਂ ਸੰਪਰਦਾਵਾਂ ਇੱਦਾਂ ਦੀਆਂ ਸਮਾਜ ਦੇ ਵਿੱਚ, ਖਾਸ ਕਰਕੇ ਹਿੰਦੂ ਧਰਮ ਦੇ ਵਿੱਚ, ਜਿਹੜੇ ਆਪਾਂ ਉਹ ਸੁਣਦੇ ਹਾਂ ਵੀ ਫਲਾਨੇ ਥਾਂ ਕੋਈ ਜੋਗੀ ਕੁੰਦਰਾਂ ਦੇ ਵਿੱਚ ਬੈਠਾ, ਜਾਂ ਗੁਰੂ ਸਾਹਿਬ ਵੇਲੇ ਵੀ ਜਦੋਂ ਗੁਰੂ ਸਾਹਿਬ ਜਾਂਦੇ ਰਹੇ ਸਿੱਧ ਜੋਗੀਆਂ ਦੇ ਨਾਲ ਵੀ ਉਹਨਾਂ ਦੀ ਵਾਰਤਾਲਾਪ ਹੁੰਦੀ ਰਹੀ। ਠੀਕ ਆ, ਅਤੇ ਕਈ ਜੋਗੀ ਜਿਹੜੇ ਬਿਲਕੁਲ ਹੀ ਕਈ ਕਈ ਸਾਲਾਂ ਤੋਂ ਚੁੱਪ ਹੀ ਬੈਠੇ ਆ ਜੰਗਲਾਂ ਦੇ ਵਿੱਚ। ਠੀਕ ਆ, ਉਹਨਾਂ ਲਈ ਇਹ ਗੁਰੂ ਸਾਹਿਬ ਨੇ ਵੇਖ ਕੇ ਕਿਹਾ ਵੀ ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ, ਵੀ ਜ਼ੁਬਾਨ ਤੋਂ ਕੋਈ ਬੋਲ ਨਹੀਂ ਬੋਲਿਆ ਜਾ ਰਿਹਾ, ਆਪਾਂ ਬੋਲ ਨਹੀਂ ਰਹੇ, ਅਤੇ ਕੀ ਇਹ ਸਹੀ ਹੈਗਾ ਵਾ? ਮਤਲਬ ਇੱਦਾਂ ਬੰਦਾ ਚੁੱਪ ਰਹਿ ਸਕਦਾ? ਕਿਉਂਕਿ ਜਿਹੜੇ ਸੰਕਲਪ ਅਤੇ ਵਿਕਲਪ ਇਹ ਮਨ 'ਚ ਚੱਲਣੇ ਆ। ਗੱਲ ਫਿਰ ਉੱਥੇ ਆ ਗਈ ਮਨ ਦੀ, ਕਿਉਂਕਿ ਸਾਰੀ ਸਾਧਨਾ ਵਾ ਮਨ ਦੀ, ਮਨ ਨੂੰ ਕਿਵੇਂ ਸਾਧਨਾ। ਅਤੇ ਇਹ ਕਰਕੇ ਗੁਰੂ ਸਾਹਿਬ ਨੇ ਕਿਹਾ ਵੀ ਚੁੱਪ ਰਹਿਣ ਦੇ ਨਾਲ ਤੁਹਾਡਾ ਬਾਹਰੀ ਤੌਰ ਤੇ ਕਿ ਇਹਨੂੰ ਦਿਸ ਸਕਦਾ ਤੁਸੀਂ ਚੁੱਪ ਜੋ, ਪਰ ਮਨ ਨਹੀਂ ਚੁੱਪ ਰਹਿ ਸਕਦਾ। ਲੱਗੀ ਗੱਲ ਦੀ ਸਮਝ ਕਿ ਨਹੀਂ? ਹਾਂ, ਅੱਗੇ ਹੈਗਾ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਵੀ ਭੁੱਖੇ ਹੀ ਰਹਿਣਾ, ਇਹ ਸੌਖਾ ਹੀ ਤੁਹਾਨੂੰ ਪਤਾ ਹੈ ਨਾ, ਵੀ ਭੁੱਖੇ ਰਹਿਣਾ ਤੇ ਜੇ ਬੰਨਾ ਪੁਰੀਆਂ ਭਾਰ, ਤੇ ਜਾਂ ਦੂਜਾ ਮਾਰਾ ਪੁਰੀ ਦਾ ਸ਼ਬਦ ਅਰਥ ਹੁੰਦਾ ਵਾ ਨਗਰ, ਜਿੱਦਾਂ ਆਪਾਂ ਮਾਰਦੇ ਜਗਨਾਥਪੁਰੀ। ਹੁਣ ਵੀ ਆਪਣੇ ਪੁਰਾਣੇ ਬਜ਼ੁਰਗ ਸ਼ਬਦ ਵਰਤਦੇ ਵੀ ਉਹ ਬੜੀ ਫਲਾਨੀ ਪੁਰੀ ਹੁੰਦਾ ਵੱਡਾ ਸ਼ਹਿਰ, ਵੱਡੇ ਨਗਰ। ਤੇ ਜਦੋਂ ਪੁਰੀਆਂ ਆ ਜਾਂਦਾ ਬਹੁਵਚਨ, ਇਹਦਾ ਅਰਥ ਹੁੰਦਾ ਵੀ ਸਾਰੇ ਨਗਰਾਂ ਦੇ। ਭਾਰ ਦਾ ਅਰਥ ਹੁੰਦਾ ਬਹੁਤ ਢੇਰ, ਪਦਾਰਥਾਂ ਦੇ ਢੇਰ ਜਮ੍ਹਾਂ ਕਰ ਲਏ ਜਾਣ। ਜੇ ਬੰਨਾ ਪੁਰੀਆਂ ਭਾਰ, ਵੀ ਸਾਰਿਆਂ ਨੂੰ ਜਮ੍ਹਾਂ ਕਰ ਲਿਆ ਜਾਵੇ ਤੇ ਫਿਰ ਵੀ ਜਿਹੜਾ ਵਾ ਨਾ ਉਹ ਮਨ ਦੀ ਭੁੱਖ ਨਹੀਂ ਉਤਰਦੀ, ਕਿਉਂਕਿ ਮਨ ਜਿੱਦਾਂ ਆਉਂਦਾ ਨਾ ਬਾਣੀ ਦੇ ਵਿੱਚ, ਮਨ ਭੁੱਖਾ ਭੁੱਖਾ ਕਿਆ ਕਰੈ, ਆਉਂਦੀ ਨਾ ਪੰਕਤੀ, ਉੱਥੇ ਵੀ ਗੱਲ ਵੇਖੋ ਸਾਰੀ ਜਿਹੜੀ ਆ ਉਹ ਮਨ ਦੀ ਆ ਕਿ ਜੇ ਸਾਰੇ ਭਵਨਾਂ ਦੇ ਪਦਾਰਥ ਢੇਰ ਸਾਂਭ ਵੀ ਲਵਾਂ ਤਾਂ ਵੀ ਤ੍ਰਿਸ਼ਨਾ ਦੇ ਅਧੀਨ ਇਹ ਮਨ ਰਹਿੰਦਾ ਹੀ ਰਹਿੰਦਾ ਵਾ। ਇਹ ਜਿਹੜਾ ਵਾ ਮਨ ਰੱਜਦਾ ਨਹੀਂ ਕਦੀ ਵੀ ਹੈਗਾ। ਉਹ ਬਹੁਤ ਸਾਰੀਆਂ ਪੰਕਤੀਆਂ ਵਾ ਸੁਖਮਨੀ ਸਾਹਿਬ 'ਤੇ ਬੜਾ ਸੌਖਾ ਗੁਰੂ ਸਾਹਿਬ ਨੇ ਕਿਹਾ ਕਿ ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਜਾਂ ਇੱਕ ਉਹ ਆਪਾਂ ਪਾਉਂਦੇ ਨੇ ਨਾ ਵੀ ਬੜੀ ਸੋਹਣੀ ਉਦਾਹਰਨ ਗੁਰੂ ਸਾਹਿਬ ਨੇ ਦਿੱਤੀ ਆ ਵੀ ਅੱਗ ਬਲ ਰਹੀ ਆ ਹੈ ਨਾ, ਤੇ ਉਹ ਸਮਝੋ ਕਿ ਤ੍ਰਿਸ਼ਨਾ ਦੀ ਬਲ ਰਹੀ ਆ। ਤੇ ਜਾਂ ਦੁਨਿਆਵੀ ਉਦਾਹਰਨ ਦਿੱਤੀ ਆ ਵੀ ਅੱਗ ਬਲ ਰਹੀ ਆ, ਲੱਕੜਾਂ ਦਾ ਜਿੰਨੀਆਂ ਮਰਜ਼ੀ ਲੱਕੜਾਂ ਪਾਈ ਜਾਓ ਤੇ ਉਹ ਕਦੀ ਵੀ ਅੱਗ ਜਿਹੜੀ ਆ ਉਹ ਰੱਜਦੀ ਨਹੀਂ ਹੈਗੀ, ਭਾਵੇਂ ਪੂਰੀ ਬਨਸਪਤੀ ਦੁਨੀਆ ਦੀਆਂ ਸਾਰੀਆਂ ਲੱਕੜਾਂ ਪਾ ਦਿੱਤੀਆਂ ਜਾਣ ਫਿਰ ਵੀ ਉਹ ਸੜ ਸੜ ਸਵਾਹ ਕਰੀ ਜਾਊ ਅੱਗ। ਐਵੇਂ ਹੀ ਕਹਿੰਦੇ ਸਾਡੇ ਜਿਹੜੀ ਮਨ ਦੀ ਤ੍ਰਿਸ਼ਨਾ ਹੈ, ਜਿਹੜੀ ਮਨ ਦੀ ਭੁੱਖ ਆ, ਠੀਕ ਆ, ਇਹ ਐਵੇਂ ਦੀ ਹੈਗੀ ਆ। ਉਹ ਪੰਕਤੀ ਹੈਗੀ ਆ, ਜਿਉ ਈਂਧਨ ਨਹੀਂ ਧਰਾਪੈ ਬਿਨ ਹਰ ਕਹਾਂ ਅਗਾਈ। ਠੀਕ ਆ, ਵੀ ਜਿਵੇਂ ਉਹ ਨਹੀਂ ਨਾ ਰੱਜ ਰਹੀ, ਅੱਗ ਨਹੀਂ ਰੱਜ ਰਹੀ ਲੱਕੜਾਂ ਨਾਲ, ਐਵੇਂ ਜੇ ਸਾਡੇ ਮਨ ਦੇ ਵਿੱਚ ਤ੍ਰਿਸ਼ਨਾ ਹੈ, ਮਨ ਦੇ ਵਿੱਚ ਭੁੱਖ ਹੈ, ਤੇ ਫਿਰ ਸਾਰੇ ਜੇ ਬੰਨਾ ਪੁਰੀਆਂ ਭਾਰ, ਸਾਰੇ ਹੀ ਨਗਰਾਂ ਦੇ ਪਦਾਰਥ ਢੇਰ ਸਾਂਭ ਲਏ ਜਾਣ ਤਾਂ ਵੀ ਜਿਹੜੀ ਮਨ ਦੀ ਭੁੱਖ ਆ ਉਹ ਦੂਰ ਨਹੀਂ ਹੁੰਦੀ। ਠੀਕ ਆ, ਤ੍ਰਿਸ਼ਨਾ ਦੇ ਅਧੀਨ ਹੀ ਬੰਦਾ ਜਿੰਦਾ ਰਹਿੰਦਾ। ਤੇ ਗੱਲ ਫੇਰ ਇੱਥੇ ਆ ਗਈ ਮਨ ਦੀ। ਹੁਣ ਅਗਲੀ ਪੰਕਤੀ ਹੈਗੀ, ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਸਹਿਸ ਦਾ ਅਰਥ ਹੁੰਦਾ ਹਜ਼ਾਰ ਤੇ ਲੱਖ ਦਾ ਤੁਹਾਨੂੰ ਪਤਾ ਹੀ ਆ ਹਨਾ, ਸਿਆਣਪ ਤੇ ਆਪਾਂ ਨੂੰ ਪਤਾ ਹੀ ਆ, ਜਿੱਦਾਂ ਆਪਾਂ ਹੁਣ ਕਈ ਵਾਰੀ ਹਾਸੇ ਨਾਲ ਕਹਿੰਦੇ ਵੀ ਤੂੰ ਆਇਆ ਵੱਡਾ ਸਿਆਣਾ ਹਨਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਨੇ ਵੀ ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਵੀ ਜੇ ਬੰਦਾ ਆਪਣੇ ਆਪ ਬੜਾ ਸੁਚੇਤ, ਬੜਾ ਸਿਆਣਪ ਵਾਲਾ ਆਪਣੇ ਆਪ ਨੂੰ ਸਮਝਦਾ ਕਿ ਮੈਂ ਜ਼ਿੰਦਗੀ 'ਚ ਆਪਣੇ ਆਪ ਹੀ ਪਾਰ ਉਤਾਰਾ, ਇਹਦਾ ਬੜਾ ਸੌਖੀ ਵਿਆਖਿਆ ਕੀਤੀ ਆ। ਆਸਾ ਕੀ ਵਾਰ ਜਦੋਂ ਆਪਾਂ ਪੜ੍ਹਾਂਗੇ ਨਾ, ਤੇ ਪਹਿਲਾ ਸ਼ਲੋਕ ਜਦੋਂ ਦੋ ਪੜ੍ਹੀ ਦੇ ਤੇ ਉਸ ਤੋਂ ਬਾਅਦ ਆਉਂਦਾ ਵਾ ਵੀ ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ, ਖੇਤੇ ਅੰਦਰ ਛੁੱਟਿਆ ਕਹੋ ਨਾਨਕ ਸੋ ਨਾ, ਫਲੀਏ ਫੁੱਲੀਏ ਬਪੜੇ ਸੁਆਹ, ਹੈ ਨਾ। ਬੜੀ ਸੋਹਣੀ ਉਦਾਹਰਨ ਦਿੱਤੀ ਆ ਵੀ ਜਿਹੜਾ ਬੰਦਾ ਆਪਣੇ ਆਪ ਸੁਚੇਤ ਮੰਨਦਾ, ਬੜਾ ਸਿਆਣਾ ਮੰਨਦਾ, ਉਹਦੇ ਨਾਲ ਵੀ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਧੋਖੇ ਜਾਂ ਪਤਾ ਹੀ ਨਹੀਂ ਅਗਲੇ ਪਲ ਕੀ ਹੋ ਜਾਣਾ, ਅਤੇ ਉਹ ਬੰਦਾ ਇਹਨੂੰ ਬਾਅਦ 'ਚ ਪੁੱਛਿਆ ਜਾਂਦਾ ਅਤੇ ਉਹ ਕਹਿੰਦਾ ਯਾਰ ਮੇਰੀ ਮੱਤ 'ਤੇ ਪੜਦਾ ਹੀ ਪੈ ਗਿਆ ਵੀ ਮੈਨੂੰ ਪਤਾ ਹੀ ਨਹੀਂ ਵੀ ਮੇਰੇ ਨਾਲ ਆਹ ਵਾਪਰ ਜਾਣਾ। ਅਤੇ ਤਾਂ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਇੱਥੇ ਵੀ ਮਨ ਦੀ ਸਿਆਣਪ ਨਹੀਂ ਚੱਲਦੀ, ਭਾਵੇਂ ਤੁਸੀਂ ਹਜ਼ਾਰਾਂ ਸਿਆਣਪ ਹੋਣ ਤੁਹਾਡੇ ਕੋਲ, ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ ਕੋਈ ਤੁਹਾਡੇ ਨਾਲ ਸਿਆਣਪ ਨਹੀਂ ਚੱਲਦੀ। ਅਤੇ ਬਾਣੀ ਦੇ ਵਿੱਚ ਇੱਦਾਂ ਅਵਰ ਯਤਨ ਨਹੀਂ ਪਾਈਐ, ਲਾਖ ਹਿਕਮਤੀ ਜਾਣੀਐ, ਪ੍ਰਭ ਆਗੇ ਤਿਲ ਨਹੀਂ ਮਾਨੀਐ। ਜਾਂ ਬੜਾ ਸੋਹਣਾ ਇੱਕ ਸਵੇਰੇ ਪੰਕਤੀ ਬੋਲਣ ਦਾ ਵੀ ਚਤੁਰਾਈ ਨਾ ਚਤੁਰਭੁਜ ਪਾਈਐ, ਹੈ ਨਾ, ਵੀ ਚਤੁਰਾਈ ਦੇ ਨਾਲ ਜਿਹੜਾ ਚਤੁਰਭੁਜ ਪਰਮਾਤਮਾ ਉਹਨੂੰ ਨਹੀਂ ਪਾਇਆ ਜਾ ਸਕਦਾ, ਕਿਉਂਕਿ ਧਰਮ ਦਾ ਜਿਹੜੀ ਖੇਡ ਆ ਉਹ ਇਹ ਹੈਗੀ ਹੈ ਕਿ ਪਰਮਾਤਮਾ ਨੂੰ ਪਾਉਣਾ, ਆਪਣੀ ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਾਉਣਾ, ਆਤਮਾ ਪਰਮਾਤਮਾ ਇੱਕੋ ਕਰੇ। ਅਤੇ ਤਾਂ ਹੀ ਉਹ ਕਹਿੰਦੇ ਵੀ ਜਦੋਂ ਆਪਾਂ ਫਸ ਹੀ ਗਏ, ਆਪਾਂ ਫਸ ਗਏ ਸੁੱਚਮਤਾ ਦੇ ਵਿੱਚ, ਆਪਾਂ ਫਸ ਗਏ ਵੀ ਕਿਸੇ ਨਾਲ ਬੋਲਣਾ ਹੀ ਨਹੀਂ, ਠੀਕ ਆ। ਆਪਾਂ ਇਹ ਹੋ ਗਿਆ ਵੀ ਜਾਂ ਤਾਂ ਭੁੱਖੇ ਰਹਿਣਾ ਵਾ ਅਤੇ ਪਰ ਅੰਦਰੋਂ ਮਨ ਨਹੀਂ ਰੱਜਦਾ ਹੈਗਾ, ਤ੍ਰਿਸ਼ਨਾ ਦੇ ਭਾਰ ਦੇ ਵਿੱਚ ਲੱਦੇ ਹੋਏ ਆ, ਪਦਾਰਥਾਂ ਦੇ ਢੇਰ ਵੀ ਪ ਪਏ ਆ, ਪਰ ਫਿਰ ਵੀ ਡਰ ਰਹਿੰਦਾ ਹੈ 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 ਨਾ। ਅਤੇ ਜਾਂ ਆਂਦਾ ਵੀ ਨਹੀਂ ਕੋਈ ਗੱਲ ਨਹੀਂ, ਮੈਨੂੰ ਬੜੀ ਸਿਆਣਪ ਆ, ਮੈਂ ਨਹੀਂ ਡੁੱਬਦਾ, ਮੈਂ ਸੰਸਾਰ ਤੋਂ ਪਾਰ ਉਤਾਰਾ ਮੇਰਾ ਹੋ ਹੀ ਜਾਣਾ। ਗੁਰੂ ਸਾਹਿਬ ਜੀ ਫਿਰ ਅੱਗੇ ਇੱਕ ਪ੍ਰਸ਼ਨ ਪੈਦਾ ਕਰਦੇ ਆ, ਕਿਉਂਕਿ ਇਹ ਤਾਂ ਉਹਨਾਂ ਨੇ ਦੱਸਤੇ ਨਾ ਵੀ ਜਿਹੜੇ ਚਾਰ ਉਦੋਂ ਧਾਰਮਿਕ ਸ਼ਾਸਤਰਾਂ ਦੇ ਵਿੱਚ ਚੱਲਦਾ ਸੀ ਇਹ ਸਾਰਾ ਉਦੋਂ ਦਾ ਜੋ ਵੀ ਰਾਮ ਰੌਲਾ ਸੀ। ਪਰ ਅੱਗੇ ਫਿਰ ਗੁਰੂ ਸਾਹਿਬ ਨੇ ਕਿਹਾ ਵੀ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ, ਵੀ ਜਿਹੜੀ ਸਾਡੇ ਹਿਰਦੇ ਮਨ ਦੇ ਵਿੱਚ ਕੂੜ ਦੀ ਇੱਕ ਕੰਧ ਬਣੀ ਹੋਈ ਆ ਕਿ ਸਮਝ ਲਓ ਕਿ ਆਹ ਪਰਮਾਤਮਾ ਵਾ, ਹੈ ਨਾ, ਆਹ ਪਰਮਾਤਮਾ ਵਾ, ਆਹ ਮਨੁੱਖ ਆ, ਅਤੇ ਵਿੱਚ ਕੀ ਆ, ਕੂੜ ਦੀ ਕੰਧ ਹੈ, ਦੋਨੋਂ ਇੱਕੋ ਹੀ ਆ। ਜਿੱਦਾਂ ਆਪਾਂ ਕਹਿੰਦੇ ਨਾ ਇੱਕ ਸਿੱਕੇ ਦੇ ਦੋ ਪਾਸੇ ਹੀ ਆ, ਹੈ ਇੱਕ ਹੀ ਆ, ਪਰ ਪਤਾ ਨਹੀਂ ਲੱਗ ਰਿਹਾ। ਅਤੇ ਤਾਂ ਕਰਕੇ ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ ਕਿਵ ਸਚਿਆਰਾ ਹੋਈਏ। ਹੁਣ ਸਚਿਆਰ ਦੇ ਅਰਥ ਹੁੰਦੇ ਆ, ਜਿੱਦਾਂ ਆਪਾਂ ਬਾਣੀ ਪੜ੍ਹਦੇ ਆ ਨਾ, ਜਦੋਂ ਵਾਰਾਂ ਦੇ ਵਿੱਚ ਪੜ੍ਹਾਂਗੇ ਅਤੇ ਮੇਰੇ ਖਿਆਲ ਗੌੜੀ ਕੀ ਵਾਰ ਦੇ ਵਿੱਚ ਆਉਂਦਾ ਵਾ ਵੀ ਕੂੜਿਆਰ ਕੂੜਿਆਰੀ ਜਾਇ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਉੱਥੇ ਅਰਥ ਕੀਤੇ ਆ ਵੀ ਕੂੜਿਆਰ ਦਾ ਅਰਥ ਇਹ ਹੈਗਾ ਵੀ ਜਿਹੜੇ ਕੂੜੇ ਮਨੁੱਖ ਆ, ਮਾੜੀ ਸੋਚ ਵਾਲੇ, ਅਤੇ ਸਚਿਆਰ ਮਨੁੱਖ ਨੂੰ ਮੰਨਿਆ ਗਿਆ ਜਿਹੜਾ ਚੰਗੀ ਸੋਚ ਵਾਲਾ ਅਤੇ ਵਧੀਆ ਸੋਚ ਵਾਲਾ, ਠੀਕ ਆ, ਚੰਗੀ ਵਿਚਾਰ ਵਾਲਾ ਵੀ ਆਪਾਂ ਕਹਿ ਸਕਦੇ ਵੀ ਜਿਹਦਾ ਬੰਦੇ ਦਾ ਨਿਸ਼ਾਨਾ ਹੈਗਾ ਵਾ ਵੀ ਪਰਮਾਤਮਾ ਦੀ ਪ੍ਰਾਪਤੀ, ਪਰਮਾਤਮਾ ਨੂੰ ਪਾਉਣਾ, ਉਹਨੂੰ ਕਿਹਾ ਗਿਆ ਸਚਿਆਰ, ਠੀਕ ਆ। ਇਸ ਕਰਕੇ ਇੱਥੇ ਗੁਰੂ ਸਾਹਿਬ ਨੇ ਫਿਰ ਇਹ ਪ੍ਰਸ਼ਨ, ਇਹ ਚਿੰਨ੍ਹ ਆ ਕਿ ਪ੍ਰਸ਼ਨ ਲਾਇਆ ਵਾ ਵੀ ਕਿਵ ਸਚਿਆਰਾ ਹੋਈਏ, ਵੀ ਅਸੀਂ ਸਚਿਆਰ ਜਿਹੜਾ ਵਾ ਉਹ ਹੋਣਾ ਕਿਵੇਂ ਆ, ਠੀਕ ਆ। ਵੀ ਇਹ ਜਿਹੜਾ ਸੱਚ ਦਾ ਘਰ ਆ, ਇਹ ਕਿਵੇਂ ਸਾਡੇ ਹਿਰਦੇ ਘਰ 'ਚ ਬਣ ਸਕਦਾ? ਕਿਉਂਕਿ ਆਪਾਂ ਕਹਿੰਦੇ ਹਾਂ ਨਾ, ਜਿੱਦਾਂ ਇਹ ਬਾਣੀ ਪੜ੍ਹਦੇ ਹਾਂ, ਸੇਜ ਸੁਹਾਵੀ ਸਰਬ ਸੁੱਖ ਹੁਣ ਦੁੱਖਾਂ ਨਾਹੀ ਜਾਏ, ਹੈ ਨਾ। ਉਹ ਸੇਜ ਕੀ ਆ? ਹਿਰਦੇ ਘਰ ਦੀ ਸੇਜ। ਹਿਰਦੇ ਘਰ ਦੀ ਸੇਜ ਨੂੰ ਜਿਹੜਾ ਵਾ ਇਹ ਸੱਚ ਕਿਵੇਂ ਬਣਾਉਣਾ ਕਿ ਜਿੱਥੇ ਪਰਮਾਤਮਾ ਦਾ ਵਾਸਾ ਹੋ ਜਾਵੇ। ਪਰ ਸਾਡੇ ਹੋ ਨਹੀਂ ਰਿਹਾ। ਕਿਉਂ? ਕਿਉਂਕਿ ਸਾਡੇ ਕੂੜ ਦੀ ਕੰਧ ਆ, ਠੀਕ ਆ। ਸਾਡਾ ਮਨ ਐਵੇਂ ਦਾ ਵੀ ਕੂੜਿਆਰ ਕੂੜਿਆਈ ਜਾਇ ਰਲੇ। ਅਤੇ ਸਚਿਆਰ ਕੌਣ ਆ? ਸਚਿਆਰ ਗੁਰੂ ਸਾਹਿਬ ਜੀ ਕਹਿੰਦੇ ਨੇ ਜਿਹੜੇ ਸਚਿਆਰ ਉਹ ਨੇ ਜੋ ਗੁਰੂ ਦੇ ਪਾਸ ਬੈਠੇ ਨੇ। ਕਿੰਨਾ ਫਰਕ ਆ ਨਾ ਦੋਵਾਂ 'ਚ। ਇਹ ਉਹ ਆਹ ਵਾ ਫਰਕ। ਇਸ ਫਰਕ ਕਰਕੇ ਹੀ ਹੈ ਇੱਕ ਆ, ਪਰ ਵੱਖੋ ਵੱਖਰੇ ਜਾਪਦੇ ਆ। ਕਈ ਵਾਰੀ ਸਾਨੂੰ ਮਹਿਸੂਸ ਹੁੰਦਾ ਵੀ ਯਾਰ ਸੁਣੀ ਜਾਂਦੇ ਆ, ਕਹੀ ਜਾਂਦੇ ਆ ਕਿ ਪਰਮਾਤਮਾ ਸਾਡੇ ਹਿਰਦੇ ਘਰ 'ਚ ਹੀ ਆ, ਪਰਮਾਤਮਾ ਸਾਡੇ ਅੰਦਰ ਹੀ ਆ, ਅਤੇ ਕਈ ਵਾਰੀ ਮਹਿਸੂਸ ਹੁੰਦਾ ਵੀ ਯਾਰ ਹੈ ਵੀ ਆ ਕਿ ਨਹੀਂ, ਹੈ ਨਾ। ਇਹ ਤਾਂ ਹੀ ਆਊਗਾ ਜੇ ਇਹ ਵੀ ਸੋਚਾਂਗੇ ਤਾਂ ਹੀ ਸਵਾਲ ਮਨ 'ਚ ਆਊਗਾ, ਅਤੇ ਜਦੋਂ ਸਵਾਲ ਆਊਗਾ ਅੱਗੇ ਉਹਦਾ ਹੱਲ ਵੀ ਲੱਭੂਗਾ, ਠੀਕ ਹੈ। ਇੱਥੇ ਫਿਰ ਤਾਂ ਕਰਕੇ ਗੁਰੂ ਸਾਹਿਬ ਨੇ ਕਿਹਾ, ਇੱਕੋ ਆਪਾਂ ਬਾਣੀ ਦੀ ਪੰਕਤੀ ਪੜ੍ਹਦੇ ਨੇ, ਪਾ ਭੀਰੀ ਕੇ ਪਾਤ ਪਰਦੋ ਬਿਨ ਪੇਖੇ ਦੂਰ ਆਇਓ। ਕਹਿੰਦੇ ਕੋਈ ਪਰਦਾ ਜਾਂ ਇਹ ਕੰਧ ਵੀ ਏਡੀ ਵੱਡੀ ਨਹੀਂ ਹੈਗੀ, ਸਮਝ ਲਓ ਵੀ ਭੰਬੀਰੀ ਜਿਹੜੀ ਆ ਉੱਡਦੀਆਂ ਤਿਤਲੀਆਂ ਵਰਗੀਆਂ, ਇਹਨਾਂ ਦੇ ਖੰਭ ਦੇ ਵਿੱਚ ਦੀ ਸਾਰਾ ਕੁਝ ਦਿਸਣ ਲੱਗ ਪੈਂਦਾ। ਕਹਿੰਦੇ ਕਿ ਉੱਦਾਂ ਦਾ ਪਰਦਾ ਬਣਿਆ ਹੋਇਆ ਵਾ। ਉਸ ਪਰਦੇ ਕਾਰਨ ਕਰਕੇ ਹੀ ਜਿਹੜਾ ਵਾ ਆਤਮਾ ਅਤੇ ਪਰਮਾਤਮਾ ਦੀ ਦੂਰੀ ਬਣ ਗਈ ਹੈ। ਉਹ ਦੂਰੀ ਨੂੰ ਮਿਟਾਉਣਾ ਵਾ। ਬਸ ਇਹ ਪ੍ਰਸ਼ਨ ਆ ਗੁਰੂ ਸਾਹਿਬ ਦਾ ਕਿ ਕਿਵ ਸਚਿਆਰਾ ਹੋਈਏ, ਕਿੱਦਾਂ ਸਚਿਆਰ ਹੋਣਾ ਵਾ, ਕਿਵ ਕੂੜੇ ਟੁੱਟੇ ਪਾਲ, ਕਿਵੇਂ ਸਾਡੀ ਕੂੜ ਦੀ ਜਿਹੜੀ ਕੰਧ ਟੁੱਟ ਸਕਦੀ ਆ। ਅੱਗੇ ਫਿਰ ਗੁਰੂ ਸਾਹਿਬ ਨੇ ਜਿਹੜੀ ਲਾਸਟ ਵਾਲੀ ਪੰਕਤੀ ਆ, ਇਹਦੇ 'ਚ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ ਵਾ, ਠੀਕ ਆ, ਵੀ ਮਨ ਕਿਵੇਂ ਸਚਿਆਰ ਹੋ ਸਕਦਾ ਵਾ, ਮਨੁੱਖ ਨੇ ਕਿਵੇਂ ਸਚਿਆਰ ਬਣਨਾ ਵਾ, ਕਿਵੇਂ ਉਹਦੀ ਜ਼ਿੰਦਗੀ ਦਾ ਪਾਰ ਉਤਾਰਾ ਹੋ ਸਕਦਾ। ਫਿਰ ਗੁਰੂ ਸਾਹਿਬ ਜੀ ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਠੀਕ ਆ। ਪਹਿਲੀ ਪੌੜੀ ਦੀ ਇੱਥੇ ਸਮਾਪਤੀ ਆ। ਆਪਣੀ ਨਾਨਕ ਦੀ ਮੋਹਰ ਲਾ ਕੇ ਜਿਹੜਾ ਵਾ ਉਹ ਕਹਿ ਰਿਹਾ ਵੀ ਮੰਮੇ ਨੂੰ ਸਿਹਾਰੀ ਆਈ ਹੁਕਮ ਦੇ ਵਿੱਚ ਵੀ ਉਹਦੀ ਰਜਾ ਦੇ ਵਿੱਚ ਚੱਲਣਾ। ਕਿਹਦੀ ਰਜਾ ਦੇ ਵਿੱਚ? ਪਰਮਾਤਮਾ ਦੀ ਰਜਾ ਦੇ ਵਿੱਚ, ਠੀਕ ਆ। ਇਹਦਾ ਅਰਥ ਹੁੰਦਾ ਰਜਾ, ਜਿਹਨੂੰ ਆਪਾਂ ਭਾਣਾ ਵੀ ਕਹਿ ਦਿੰਦੇ ਹਾਂ, ਠੀਕ ਆ, ਵੀ ਪਰਮਾਤਮਾ ਦੀ ਰਜਾ ਦੇ ਵਿੱਚ ਚੱਲਣਾ। ਕਿਉਂਕਿ ਆਹ ਪਰਮਾਤਮਾ ਦੀ ਰਜਾ ਦੇ ਵਿੱਚ ਚੱਲਣਾ ਨਹੀਂ ਹੈਗਾ ਵੀ ਚੁੱਪ ਹੀ ਰਹਿਣਾ ਵਾ ਜਾਂ ਖਾਈ ਜਾਣਾ ਵਾ, ਜਾਂ ਮੰਨ ਲਓ ਖਾਣਾ ਹੀ ਨਹੀਂ ਗਾ, ਜਾਂ ਪਦਾਰਥਾਂ ਦੇ ਢੇਰ ਬੰਨ੍ਹ ਬੰਨ੍ਹ ਆਪਣੇ ਕੋਲ ਹੀ ਸਾਂਭੀ ਜਾਣੇ ਆ ਅਤੇ ਇਹ ਵੇਖਣਾ ਨਹੀਂ ਵੀ ਯਾਰ ਬਾਕੀ ਲੁਕਾਈ ਦਾ ਕੀ ਬਣੂ, ਹੈ ਨਾ। ਅਤੇ ਜਾਂ ਮੰਨ ਲਓ ਕਿ ਸਾਰਾ ਜ਼ੋਰ ਜਿਹੜਾ ਬਾਹਰੀ ਪਵਿੱਤਰਤਾ 'ਤੇ ਹੀ ਲਾ ਦੇਣਾ ਵੀ ਆਪਣੀ ਬਾ ਕਿਸੇ ਨੂੰ ਮੇਰਾ ਹੱਥ ਨਾ ਲੱਗ ਜੇ, ਠੀਕ ਆ। ਮੈਂ ਇਹ ਵੇਖਣਾ ਵੀ ਇਹ ਕਿਵੇਂ ਦੀ ਜਾਤ ਦਾ ਵਾ, ਜੇ ਉਹਨਾਂ ਲੱਗ ਗਿਆ ਮੈਂ ਭ੍ਰਿਸ਼ਟ ਹੋ ਜਾਣਾ। ਵੀ ਸਾਰਾ ਸਾਡਾ ਬਾਹਰੀ ਕਰਮ ਕਾਂਡਾਂ 'ਤੇ ਜ਼ੋਰ ਲੱਗਾ ਆ। ਪਰ ਗੁਰੂ ਸਾਹਿਬ ਜੀ ਕਹਿੰਦੇ ਕਿ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਸਚਿਆਰ ਨਹੀਂ ਬਣਿਆ ਜਾਣਾ। ਸਚਿਆਰ ਤਾਂ ਹੀ ਬੰਦਾ ਬਣ ਸਕਦਾ ਵਾ ਜੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ। ਅਤੇ ਪਰਮਾਤਮਾ ਦੀ ਰਜ਼ਾ 'ਚ ਕੀ ਆ? ਪਰਮਾਤਮਾ ਦੀ ਰਜ਼ਾ 'ਚ ਧੁੱਪ ਵੀ ਆ, ਹਨੇਰੀ ਵੀ ਆ, ਛਾਂ ਵੀ ਆ, ਸਾਰਾ ਕੁਛ ਵੀ ਆ, ਹੈ ਨਾ। ਹੁਣ ਹਨੇਰੀ ਆ ਜੇ ਤਾਂ ਕਈ ਰੱਬ ਨੂੰ ਗਾਲਾਂ ਕੱਢੀ ਜਾਂਦੇ, ਇੰਨਾ ਹਨੇਰ ਵਗਾ ਤਾ। ਹੁਣ ਬਾਬੇ ਦੀ ਬਾਣੀ ਇਹ ਵੀ ਕਹਿੰਦੀ ਆ ਵੀ ਇੱਕ ਮਿੱਟੀਆਂ ਮਹਿ ਮਿੱਟੀਆਂ ਖਾਏ। ਹੁਣ ਜਿਹੜੇ ਜੀਵ ਨੇ ਮਿੱਟੀ ਖਾਣੀ ਆ, ਹਨੇਰ ਆਊਗਾ ਅਤੇ ਉਹਨੂੰ ਉੱਡ ਕੇ ਮਿੱਟੀ ਪਹੁੰਚੂਗੀ, ਫਿਰ ਹੀ ਉਹ ਖਾਊਗਾ। ਮੀਂਹ ਪੈਂਦਾ ਕਿਸੇ ਲਈ ਲਾਹੇਵੰਦ ਆ, ਕਿਸੇ ਲਈ ਨੁਕਸਾਨ ਆ। ਪਰ ਕੋਈ ਇੱਦਾਂ ਦੇ ਵੀ ਜੀਵ ਹੈਗੇ ਆ ਵੀ ਜਿਨ੍ਹਾਂ ਦੇ ਅੰਦਰ ਪਾਣੀ ਹੀ ਮੀਂਹ ਦਾ ਜਾਂਦਾ, ਹੈ ਨਾ। ਮਤਲਬ ਪਰਮਾਤਮਾ ਨੇ ਤਾਂ ਪੂਰੀ ਸ੍ਰਿਸ਼ਟੀ ਦਾ ਸੋਚਣਾ ਨਾ, ਅਸੀਂ ਸਿਰਫ ਆਪਣੇ ਦਾ ਸੋਚਣਾ। ਮੈਂ ਕਹਿੰਦਾ ਮੇਰੀ ਅੱਜ ਖੇਤੀ ਬੀਜੀ ਆ, ਮੰਨ ਲਓ ਹੁਣ ਮੀਂਹ ਨਾ ਪਵੇ, ਪਰ ਜਦੋਂ ਖੇਤੀ ਥੋੜ੍ਹੀ ਥੋੜ੍ਹੀ ਵੱਡੀ ਹੋ ਗਈ ਫਸਲ, ਫਿਰ ਮੀਂਹ ਪਵੇ। ਮੈਂ ਤਾਂ ਆਪਣੇ ਹਿਸਾਬ ਨਾਲ ਹੀ ਸੋਚਣਾ ਸਾਰਾ ਕੁਝ, ਇਹ ਸਿਆਣਪਾਂ ਹੁੰਦੀਆਂ ਵਾ। ਪਰ ਜਿਹੜੀ ਰਜ਼ਾ ਵਾ ਇਹਦੇ ਵਿੱਚ ਬਿਲਕੁਲ ਸਮਰਪਿਤ ਹੁੰਦਾ ਵਾ, ਠੀਕ ਆ। ਰਜ਼ਾ ਹੁੰਦੀ ਕਿ ਜੋ ਪਰਮਾਤਮਾ ਦੀ ਸ੍ਰਿਸ਼ਟੀ 'ਚ ਹੋ ਰਿਹਾ ਵਾ ਉਹ 'ਚ ਇੰਨ ਬਿੰਨ ਵੀ ਕੋਈ ਤਾਂਹ ਠਾਂਹ ਨਹੀਂ ਹੈਗਾ, ਸਾਰਾ ਕੁਛ ਪਰਮਾਤਮਾ ਦੇ ਹੁਕਮ 'ਚ ਹੀ ਚੱਲ ਰਿਹਾ ਵਾ, ਠੀਕ ਆ। ਆਪਣਾ ਕੀ ਆ, ਆਪਾਂ ਤਾਂ ਸਿਆਲ ਦੇ ਵਿੱਚ ਧੁੱਪ ਨਾ ਧੁੱਪ ਭਾਲਦੇ ਹਾਂ ਅਤੇ ਗਰਮੀ ਜੇ ਧੁੱਪ ਲੱਗੇ ਤਾਂ ਆਪਾਂ ਕਹਿੰਦੇ ਹਾਂ ਵੀ ਯਾਰ ਅੱਜ ਸੂਰਜ ਬੜਾ ਤਪਣ ਦਿਆ, ਹਾਲਾਂ ਸੂਰਜ ਉਹੀ ਆ। ਮਤਲਬ ਬੰਦੇ ਦੀਆਂ ਇਹ ਕੀ ਆ ਚਤੁਰਾਈਆਂ, ਸਿਆਣਪਾਂ, ਇਹ ਰਜ਼ਾ ਨਹੀਂ ਹੈਗੀ। ਪਰਮਾਤਮਾ ਦੀ ਰਜ਼ਾ 'ਚ ਚੱਲਣਾ, ਇਹਦੇ ਨਾਲ ਹੀ ਸਚਿਆਰ ਬਣਿਆ ਜਾ ਸਕਦਾ। ਲੱਗ ਗਈ ਸਮਝ? ਬਾਕੀ ਸਾਰੇ ਜਪੁਜੀ ਸਾਹਿਬ ਦੇ ਵਿੱਚ ਬੜੇ ਸਵਾਲ ਆ, ਪਰ ਇੱਥੇ ਪ੍ਰਮੁੱਖ ਸਵਾਲ ਇਹ ਹੀ ਆ ਜਪੁਜੀ ਸਾਹਿਬ ਦਾ ਵੀ ਕਿਵ ਸਚਿਆਰਾ ਹੋਈਏ, ਸਚਿਆਰ ਕਿਵੇਂ ਬਣਨਾ, ਠੀਕ ਆ। ਸਾਡਾ ਹਿਰਦਾ, ਸਾਡਾ ਮਨ ਸੱਚਾ ਕਿਵੇਂ ਹੋ ਸਕਦਾ ਜਿਹਦੇ 'ਚ ਪਰਮਾਤਮਾ ਦਾ ਵਾਸਾ ਹੋ ਜਾਏ, ਭਾਵ ਕਿ ਹੈ ਵਾਸਾ ਪਹਿਲਾਂ ਹੀ ਆ, ਸਾਨੂੰ ਇਹ ਮਹਿਸੂਸ ਹੋਣ ਲੱਗ ਜਾਏ ਕਿ ਪਰਮਾਤਮਾ ਮੇਰੇ ਨਾਲ ਹੀ ਆ ਅਤੇ ਜੋ ਵੀ ਸ੍ਰਿਸ਼ਟੀ 'ਚ ਉਹ ਕਰ ਰਿਹਾ ਵਾ ਉਹ ਸਾਰਾ ਲੁਕਾਈ ਦੇ ਭਲੇ ਲਈ ਆ, ਸਾਡੇ ਭਲੇ ਲਈ ਆ। ਉਹ ਭਾਣੇ ਨੂੰ ਸਾਨੂੰ ਮੰਨਣਾ ਹੀ ਪੈਣਾ, ਉਹਦੀ ਰਜ਼ਾ ਦੇ ਵਿੱਚ ਤੁਰਨਾ ਹੀ ਪੈਣਾ, ਉਹਦੀ ਰਜ਼ਾ 'ਚ ਤੁਰਨਾ ਹੀ ਜਿਹੜਾ ਵਾ ਉਹ ਸਚਿਆਰ ਆ, ਠੀਕ ਆ। ਲੱਗ ਗਈ ਸਮਝ? ਸੋ ਅੱਜ ਦੇ ਲਈ ਇੰਨਾ ਹੀ, ਇਹ ਥੋੜ੍ਹਾ ਟਾਈਮ ਹੀ ਆਪਣਾ ਜ਼ਿਆਦਾ ਹੋ ਗਿਆ ਹੋਵੇਗਾ। ਬਾਕੀ ਚਲੋ ਜੇ ਸਮਝ ਲੱਗ ਗਈ ਆ ਤਾਂ ਬਹੁਤ ਵਧੀਆ ਗੱਲ ਆ, ਜੇ ਨਾ ਹੋਇਆ ਆਪਾਂ ਫਿਰ ਕਿਸੇ ਦਿਨ ਵਿਹਲੇ ਟਾਈਮ ਹੋਰ ਇਹਨੂੰ ਖੋਲ੍ਹ ਕੇ ਸਮਝਾ ਲਾਂ, ਕਿਉਂਕਿ ਇਹਦੇ ਵਿੱਚ ਜਪੁਜੀ ਸਾਹਿਬ ਦੇ ਵਿੱਚ ਹੀ ਇਹ 'ਤੇ ਪੌੜੀਆਂ ਅੱਗੇ ਆਉਣਗੀਆਂ, ਠੀਕ ਆ। ਗੁਰਬਾਣੀ ਦੇ ਵਿੱਚ ਵੀ ਬੜੇ ਥਾਈਂ ਜਿੱਦਾਂ ਇੱਕ ਦੋ ਪ੍ਰਮਾਣ ਆਪਾਂ ਸੁਖਮਨੀ ਸਾਹਿਬ 'ਚ ਵੀ ਦਿੱਤੇ ਆਉਣਗੇ, ਅਤੇ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਸਮਝ ਲੱਗ ਜਾਂਦੀਆਂ, ਠੀਕ ਆ। ਵੀ ਗ੍ਰਹਿ ਬਣ ਜਣ ਖਾਈਏ ਚੁਣ, ਜਿੱਦਾਂ ਅੰਨ ਨਾ ਖਾਇਆ ਸਾਧ ਗਵਾਇਆ, ਬਹੁਤ ਦੁੱਖ ਪਾਇਆ ਦੂਜਾ ਪਾਇਆ, ਬਸਤਰ ਨਾ ਪਹਿਰੇ ਅਹਨਿਸ ਕਹਿਰੇ, ਮੋਣ ਵਿਗੂਤਾ ਕਿਉ ਜਾਗੇ ਗੁਰਬਿਨ ਸੂਤਾ, ਠੀਕ ਆ। ਛੋਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਰੰਡ। ਮਤਲਬ ਗੁਰਬਾਣੀ 'ਚ ਬੜੇ ਇਹਨਾਂ ਹੀ ਚੀਜ਼ਾਂ ਦੀ ਗਾਂਹ ਅੱਗੇ ਵਿਆਖਿਆ ਆਉਂਦੀ ਕਿ ਸਾਨੂੰ ਸੌਖੇ ਤਰੀਕੇ ਨਾਲ ਹੋਰ ਸਮਝ ਲੱਗ ਜੇ, ਠੀਕ ਆ। ਆਸ ਆ ਸਾਰੇ ਗੁਰਬਾਣੀ ਪੜ੍ਹਿਆ ਕਰੋ ਤਾਂ ਜੋ ਆਪਾਂ ਨੂੰ ਵੱਧ ਤੋਂ ਵੱਧ ਸਾਡਾ ਜੀਵਨ ਸਫਲਾ ਹੋ ਸਕੇ, ਸਾਨੂੰ ਗੁਰਬਾਣੀ ਦੀ ਸਮਝ ਆ ਸਕੇ। ਸੋ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।